ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਇਸ ਸਮੇਂ ਨੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਦਵ ਚੰਦ ਦੀਪਕ ਬਹਿ ਤਾਰਕਾ।
ਤੇ ਪਾਲਕੀ ਸਾਹਿਬ ਜੀ ਦੇ ਕਰੋ ਜੀ ਦਰਸ਼ਨ। ਇਸ ਸਮੇਂ ਤੁਸੀਂ ਪਾਲਕੀ ਸਾਹਿਬ ਜੀ ਦੇ ਕਰ ਰਹੇ ਹੋ ਦਰਸ਼ਨ। ਹਾਂਜੀ, ਇਸ ਤਰਫ ਹੈਗਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਜਿਸ ਜਗ੍ਹਾ ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਨਿਹਾਨ ਦੇ ਵਿੱਚ ਚਿਣਾਇਆ ਗਿਆ ਸੀਗਾ, ਉਹ ਇਹ ਸਥਾਨ ਆ। ਤੇ ਇਸ ਤਰਫ ਹੈਗੀ ਜੀ ਪਾਲਕੀ ਸਾਹਿਬ, ਜੋ ਇਸ ਸਮੇਂ ਨਾ ਸਮਾਂ ਹੋਇਆ ਵਾ ਪਾਲਕੀ ਸਾਹਿਬ ਜੀ ਦਾ। ਹੁਣ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਦਰਸ਼ਨ ਕਰਾਵਾਂਗੇ ਪਾਲਕੀ ਸਾਹਿਬ ਜੀ ਦੇ। ਤੇ ਆਰਤੀ ਹੋ ਰਹੀ ਆ, ਭਵ ਖੰਡਨਾ ਤੇਰੀ ਆਰਤੀ। ਹਾਂਜੀ, ਦੇਖ ਸਕਦੇ ਹੋ ਫੁੱਲਾਂ ਦੀ ਡੈਕੋਰੇਸ਼ਨ, ਬਹੁਤ ਸੋਹਣੀ ਫੁੱਲਾਂ ਦੀ ਡੈਕੋਰੇਸ਼ਨ ਕੀਤੀ ਗਈ ਹੈ ਤੇ ਲਾਈਟਾਂ ਦੀ ਬਹੁਤ ਸੋਹਣੀ ਡੈਕੋਰੇਸ਼ਨ ਲਾਈਟਾਂ ਦੀ। ਹਾਂਜੀ, ਦੇਖ ਸਕਦੇ ਹੋ ਲਾਈਟਾਂ ਦੀ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਆ। ਤੇ ਇਸ ਤਰਫ ਹੈ ਡਿਊਟੀ ਸਾਹਿਬ। ਹਾਂਜੀ, ਤੁਸੀਂ ਇਸ ਸਮੇਂ ਨਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਤੇ ਜਿਹੜੇ ਭੈਣ ਭਰਾ ਦੇਸਾਂ ਵਿਦੇਸਾਂ ਵਿੱਚੋਂ ਜੁੜਦੇ ਨੇ ਆਪਣੇ ਨਾਲ ਵੀਡੀਓ ਤੇ, ਉਹ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ, ਕਿਉਂਕਿ ਵਾਹਿਗੁਰੂ ਜੀ ਉਹਨਾਂ ਪਰ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ ਹਮੇਸ਼ਾ ਉਹਨਾਂ ਨੂੰ, ਤੇ ਮਿਹਰ ਭਰਿਆ ਹੱਥ ਰੱਖਣ ਉਹਨਾਂ ਪਰ। ਇਸ ਜਗ੍ਹਾ ਤੇ ਮਿਲਦਾ ਹੈ ਪ੍ਰਸਾਦ, ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ ਤੇ ਨਾ ਪ੍ਰਸਾਦ ਮਿਲਦਾ ਹੈ।
ਨਾਮ ਤੇਰੋ ਚੰਦਨੋ ਹਰਸ ਜਪੀ ਨਾਮ।
ਹਾਂਜੀ, ਤੁਸੀਂ ਪੜ੍ਹ ਸਕਦੇ ਹੋ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਇਹ ਉਹ ਪਾਵਨ ਸਥਾਨ ਹੈ ਜਿਸ ਜਗ੍ਹਾ ਤੇ ਨਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਾਇਆ ਸੀ ਚਿਣਾਇਆ ਗਿਆ ਸੀਗਾ। ਇਹ ਭੋਰਾ ਸਾਹਿਬ ਇਸ ਇਸ ਤੋਂ ਨੀਚੇ ਆ ਉਹ ਗੁਰਦੁਆਰਾ ਸਥਾਨ, ਜਿਸ ਜਗ੍ਹਾ ਤੇ ਨਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀਗਾ, ਉਹ ਸਥਾਨ ਨੀਚੇ ਹੈ। ਤੇ ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਅੱਜ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਹਾਂਜੀ, ਤੇ ਪਾਲਕੀ ਸਾਹਿਬ ਆ ਗਿਆ, ਤੁਸੀਂ ਵੇਖ ਸਕਦੇ ਹੋ, ਕਰ ਰਹੇ ਹੋ ਦਰਸ਼ਨ ਇਸ ਸਮੇਂ ਨਾ ਪਾਲਕੀ ਸਾਹਿਬ ਜੀ ਦੇ।
ਸਤਿਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ। ਕਰੋ ਜੀ ਦਰਸ਼ਨ ਪਾਲਕੀ ਸਾਹਿਬ ਜੀ ਦੇ।
ਹਾਂਜੀ, ਇਸ ਸਮੇਂ ਨਾ ਤੁਸੀਂ ਕਰੀਏ ਪਾਲਕੀ ਸਾਹਿਬ ਜੀ ਦੇ ਦਰਸ਼ਨ ਤੇ ਸੁਖਾਸਨ ਸਾਹਿਬ ਸਾਹਿਬ ਇਸ ਤਰਫ ਹੈਗਾ ਸੁਖਨ ਸੁਖਾਸਨ ਸਾਹਿਬ ਜਿਹਦੇ ਕਰ ਰਹੇ ਹੋ ਦਰਸ਼ਨ ਇਸ ਸਮੇਂ ਤੁਸੀਂ। ਭਾਗਾਂ ਵਾਲੇ ਹੋ ਜਿਹੜੇ ਦਰਸ਼ਨ ਕਰ ਰਹੇ ਹੋ ਇਸ ਸਮੇਂ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸੱਚਖੰਡ ਬਸੇ ਨਿਰੰਕਾਰ। ਹਾਂਜੀ, ਇਸ ਸਮੇਂ ਨਾ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਭਾਗਾਂ ਵਾਲੇ ਹੋ ਜਿਹੜੇ ਦਰਸ਼ਨ ਕਰ ਰਹੇ ਹੋ ਇਸ ਸਮੇਂ।
ਹਾਂਜੀ, ਇਸ ਜਗ੍ਹਾ ਤੇ ਕਾਫੀ ਵੱਡਾ ਕਲੌਕ ਆ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ। ਇਹ ਆ ਡਿਊਟੀ ਸਾਹਿਬ ਆ ਦਾ ਮੇਨ ਦੁਆਰ ਆ, ਜਿਸ ਜਗ੍ਹਾ ਤੇ ਹੁੰਦੇ ਹੋ ਐਂਟਰ। ਇਸ ਤਰਫ ਹੈਗਾ ਜੀ ਮੇਨ ਦੁਆਰ ਆ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ, ਜਿਸ ਜਗ੍ਹਾ ਤੇ ਨਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਜੀ ਜਿਉਂਦੇ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀਗਾ। ਇਹ ਉਹ ਪਾਵਨ ਸਥਾਨ ਆ ਤੇ ਤੁਸੀਂ ਸੰਗਤ ਦੇ ਦਰਸ਼ਨ ਕਰ ਸਕਦੇ ਹੋ। ਨਮਸਤਕ ਹੋਣ ਆਈ ਹੋਈ ਸੰਗਤ ਆ। ਤੇ ਲਾਈਟਾਂ ਦੀ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ, ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਗਮਲਿਆਂ ਵਿੱਚ ਫੁੱਲ ਬੂਟੇ ਬਹੁਤ ਸੋਹਣੇ ਲਗਾਏ ਹੋਏ ਨੇ। ਬਹੁਤ ਕਮਾਲ ਆ ਡੈਕੋਰੇਸ਼ਨ। ਤੇ ਇਸ ਤਰਫ ਹੈਗਾ ਜੀ ਠੰਡਾ ਬੁਰਜ, ਜਿਸ ਜਗ੍ਹਾ ਤੇ ਇਹਨਾਂ ਨੂੰ ਇੱਕ ਦਿਨ ਪਹਿਲਾਂ ਇਸ ਸਥਾਨ ਤੇ ਰਾਤ ਨੂੰ ਰੱਖਿਆ ਗਿਆ ਸੀ। ਮਾਤਾ ਗੁਜਰ ਕੌਰ ਜੀ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਉਹ ਇਸ ਤਰਫ ਆ ਜੀ ਗੁਰਦੁਆਰਾ ਸ੍ਰੀ ਠੰਡਾ ਬੁਰਜ ਸਾਹਿਬ ਸਾਹਮਣੇ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਾ। ਤੇ ਇਸ ਤਰਫ ਹੈਗਾ ਜੀ ਗੁਰਦੁਆਰਾ ਸ੍ਰੀ ਸ਼ਹੀਦਗੰਜ ਸਾਹਿਬ ਜੀ। ਤੇ ਇਸ ਜਗ੍ਹਾ ਤੇ ਨਾ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀਗਾ। ਕਰੋ ਜੀ ਦਰਸ਼ਨ।
ਹਾਂਜੀ, ਇਹ ਇਤਿਹਾਸ ਇਸ ਜਗ੍ਹਾ ਦਾ ਹੈਗਾ ਜੀ। ਗੁਰਦੁਆਰਾ ਸ਼ਹੀਦਗੰਜ ਸਾਹਿਬ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਦੀ ਅਗਵਾਈ ਵਿੱਚ ਵਿੱਚ ਸੀਤਵਾਂ ਦੀ ਨਗਰੀ ਸਰਹੰਦ ਨੂੰ ਫਤਿਹ ਕਰਕੇ ਅਤ ਜ਼ਾਲਮ ਸੂਬੇ ਵਜੀਦ ਖਾਨ ਨੂੰ ਚਾਪੜ ਚਿੜੀ ਦੇ ਮੈਦਾਨ ਵਿੱਚ ਸੋਧਣ ਉਪਰੰਤ ਖਾਲਸਾ ਪੰਥ ਪਾਤਸ਼ਾਹੀ ਸ਼ਾਨ ਨਾਲ ਇੱਕ ਜੇਠ ਸੰਮਤ ਸਤਾਰਾਂ ਸੌ ਸਤਾਹਠ, ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ 'ਤੇ ਕਬਜ਼ ਹੋਇਆ ਅਤੇ ਖਾਲਸਾ ਰਾਜ ਸਥਾਪਿਤ ਕੀਤਾ। ਸਰਹੰਦ ਫਤਿਹ ਦੌਰਾਨ ਹੋਈ ਜੰਗ ਵਿੱਚ ਸ਼ਹੀਦ ਹੋਏ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਸਮੂਹਿਕ ਰੂਪ ਵਿੱਚ ਇਸ ਸਥਾਨ 'ਤੇ ਕੀਤਾ ਗਿਆ। ਹਾਂਜੀ, ਇਹ ਉਹ ਸਥਾਨ ਆ ਜਿਸ ਜਗ੍ਹਾ 'ਤੇ ਨਾ ਛੇ ਹਜ਼ਾਰ ਸਿੰਘਾਂ ਦਾ ਇਸ ਜਗ੍ਹਾ 'ਤੇ ਸੰਸਕਾਰ ਕੀਤਾ ਗਿਆ ਸੀਗਾ। ਕਰੋ ਜੀ ਦਰਸ਼ਨ ਇਸ ਗੁਰਦੁਆਰਾ ਸਾਹਿਬ ਜੀ ਦੇ। ਤੇ ਇਸ ਗੁਰਦੁਆਰਾ ਸਾਹਿਬ ਜੀ ਦਾ ਹੈਗਾ ਜੀ ਨਾਮ ਗੁਰਦੁਆਰਾ ਸ਼ਹੀਦਗੰਜ ਸਾਹਿਬ। ਤੇ ਇਸ ਜਗ੍ਹਾ ਤੇ ਵੀਰ ਆਪਾਂ ਨੂੰ ਮਿਲੇ ਨੇ ਗੁਰਵਿੰਦਰ ਸਿੰਘ ਜੁਗਨੀ, ਤੇ ਡੇਲੀ ਸੇਵਾ ਕਰਨ ਆਉਂਦੇ ਨੇ ਇਸ ਜਗ੍ਹਾ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀਰ ਨੇ ਗੁਰਵਿੰਦਰ ਸਿੰਘ ਜੁਗਨੀ ਆਪਣੇ ਨਾਲ ਇਸ ਜਗ੍ਹਾ ਤੇ ਨਾ ਡੇਲੀ ਆਉਂਦੇ ਨੇ, ਸੇਵਾ ਕਰਦੇ ਨੇ। ਆਪਾਂ ਇਹਨਾਂ ਨਾਲ ਵੀ ਚਾਰ ਸ਼ਬਦ ਸਾਂਝੇ ਕਰਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਜੈਕਾਰਾ ਲਾਉਂਦੇ ਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਨੇਮ, ਸਰਨੇਮ?
ਮੈਂ ਜੀ ਦਾਸ ਗੁਰਵਿੰਦਰ ਸਿੰਘ ਜੁਗਨੀ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ। ਹਾਂਜੀ,
ਤੇ
ਡੇਲੀ ਆਉਂਦੇ ਜੀ ਇਸ ਜਗ੍ਹਾ ਤੇ ਸੇਵਾ ਕਰਨ?
ਚਲੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਸਾਹਿਬ ਜੀ ਨੇ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਅਪਾਰ ਕਿਰਪਾ ਹੈ ਸੱਚੇ ਪਾਤਸ਼ਾਹ ਦੀ। ਔਰ ਰੋਜ਼ ਰੋ ਹਰ ਰੋਜ਼ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ, ਜਿੰਨੇ ਜੋਗੇ ਵੀ ਆ ਗੁਰੂ ਘਰ ਆਉਂਦੇ ਆ, ਸੇਵਾ ਕਰਦੇ ਆ।
ਅੱਛਾ ਜੀ। ਹਾਂਜੀ। ਹੂੰ ਹੂੰ।
ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ ਔਰ ਸੱਚੇ ਪਾਤਸ਼ਾਹ ਇੱਦਾਂ ਹੀ ਬਣਾਈ ਰੱਖਣ।
ਅੱਛਾ ਜੀ, ਕਿੰਨੇ ਸਮੇਂ ਤੋਂ ਜੁੜੇ ਹੋਏ ਹੋ ਇਸ ਸਥਾਨ ਦੇ ਨਾਲ ਤੁਸੀਂ?
ਮੈਨੂੰ ਬਾਰਾਂ ਸਾਲ ਹੋ ਗਏ ਜੀ, ਤੇਰ੍ਹਵਾਂ ਸਾਲ ਲੱਗ ਗਿਆ ਤਕਰੀਬਨ।
ਡੇਲੀ ਆਉਂਦੇ ਹੋ ਜੀ? ਅੱਛਾ ਜੀ।
ਪਰਮਾਤਮਾ ਸੱਚੇ ਪਾਤਸ਼ਾਹ ਸਾਹਿਬ ਜੀ ਦੀ ਇੰਨੀ ਕਿਰਪਾ ਜੀ ਵੀ ਕਦੇ ਨਾਂਗਾ ਨਹੀਂ ਪਿਆ।
ਹਾਂਜੀ।
ਹੁਣ ਅੱਗੋਂ ਜਿਹੜੀ ਸਭਾ ਸਾਡੀ ਆ ਰਹੀ ਹੈ, ਸ਼ਹੀਦੀ ਸਭਾ ਪੱਚੀ, ਛੱਬੀ, ਸਤਾਈ, ਉਹਦੇ ਵਿੱਚ ਅਸੀਂ ਤਕਰੀਬਨ ਪਿਛਲੀ ਵਾਰ ਸਾਢੇ ਛੇ ਸੌ ਮੁੰਡੇ ਦੇ I card ਬਣਾਏ ਸੀਗੇ ਸੇਵਾਦਾਰਾਂ ਦੇ, ਤਾਂ ਇਸ ਵਾਰ ਅਸੀਂ ਸੋਚ ਰਹੇ ਹਾਂ ਵੀ ਲਗਭਗ ਇੱਕ ਹਜ਼ਾਰ ਟੱਪ ਜਾਣਗੇ, ਕਿਉਂਕਿ ਹੁਣ ਤੋਂ ਹੀ ਮੁੰਡੇ ਆਉਣੇ ਸ਼ੁਰੂ ਹੋ ਗਏ ਨੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹੂੰ ਹੂੰ। ਅੱਛਾ ਜੀ।
ਸ਼ਾਇਦ ਅਸੀਂ ਹੋਰ ਹਫ਼ਤੇ ਤੱਕ I card,
ਜਿਹੜੇ I D card card ਬਣਾਉਂਦੇ ਹੋ, ਕਿਉਂ ਬਣਾਉਂਦੇ ਹੋ, ਕਾਹਦੇ ਲਈ ਬਣਾਉਂਦੇ ਹੋ?
ਜਿਹੜੇ I card ਅਸੀਂ ਬਣਾਉਂਦੇ ਹਾਂ, ਉਹ ਜਿਹੜੇ ਸੇਵਾਦਾਰ ਸਾਡੇ ਇੱਥੇ ਲਗਾਤਾਰ ਦਸ ਦਿਨ ਤੋਂ ਲਗਾਤਾਰ ਸੇਵਾ ਕਰਨੀ ਆ ਉਹਨਾਂ ਨੇ, ਲੋਕਲ ਮੁੰਡੇ ਨੇ ਸਾਡੇ ਇੱਥੇ ਦੇ ਸੇਵਾਦਾਰ ਮੁੰਡੇ, ਮਾਤਾ ਗੁਜਰੀ ਕਾਲਜ ਹੈ, ਯੂਨੀਵਰਸਿਟੀ ਹੈ, ਬੰਦਾ ਬਹਾਦਰ ਇੰਜੀਨੀਅਰਿੰਗ ਕਾਲਜ ਹੈ ਅਤੇ ਰਿਮਟ ਕਾਲਜ ਹੈ, payment college, A S college Khanna, Desh Bhagat college Amloh university, ਅਤੇ ਇੱਦਾਂ ਜਿਹੜੇ ਕਾਲਜਾਂ ਦੇ ਵਿੱਚ ਜਿਵੇਂ ਅਸੀਂ ਪ੍ਰਧਾਨ ਲਾਏ ਹੋਏ ਨੇ ਕਾਲਜਾਂ ਦੇ, ਅਤੇ ਉਹ ਮੁੰਡਿਆਂ ਦੀਆਂ ਅੱਗੋਂ ਡਿਊਟੀਆਂ ਲਾ ਕੇ ਉਹਨਾਂ ਨੂੰ ਅੱਗੇ ਆਪਾਂ ਦੱਸ ਕੇ ਤਾਂ ਉਹਨਾਂ ਨੂੰ ਆਪਾਂ ਫਿਰ ਇੱਦਾਂ I card ਬਣਾਉਂਦੇ ਹਾਂ ਤਾਂ ਕਿ ਜਿਹੜੇ ਸੇਵਾਦਾਰਾਂ ਦੀ ਇੱਥੇ ਘਾਟ ਨਾ ਰਹੇ, ਕਿਉਂਕਿ ਉਹ ਦਿਨਾਂ ਦੇ ਵਿੱਚ ਇੱਥੇ ਗਲਤ ਕੰਮ ਵੀ ਹੁੰਦੇ ਨੇ।
ਹਾਂਜੀ। ਹੂੰ। ਹਾਂਜੀ। ਹੂੰ ਹੂੰ। ਹਾਂ। ਹਾਂਜੀ। ਹਾਂਜੀ।
ਮੰਨ ਲਓ ਕਈ ਦੇ ਚੋਰ ਡਾਕੂ ਜਿਹੜੇ ਲੁੱਟਾਂ ਖੋਹਾਂ, ਜੇਬਾਂ ਪਰਸ ਕੱਟਦੇ ਨੇ, ਮੋਬਾਇਲ ਚੋਰੀ ਕਰਦੇ ਨੇ, ਤਾਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ, ਲੁੱਟਾਂ ਖੋਹਾਂ ਨੇ, ਉਹਦੇ ਉਹਨੂੰ ਉਹਨਾਂ ਨੂੰ ਬਚਾਇਆ ਜਾ ਸਕੇ, ਕਿਉਂਕਿ ਜਿਹੜੇ ਸਾਡੇ I card ਵਾਲੇ ਮੁੰਡੇ ਨੇ ਉਹ ਲਗਭਗ ਹਰ ਟਾਈਮ ਹਾ ਹਾਜ਼ਰ ਨਾਜ਼ਰ ਰਹਿ ਕੇ ਸੇਵਾ ਕਰਦੇ ਨੇ।
ਹੂੰ ਹੂੰ ਹੂੰ
ਔਰ ਧੰਨਵਾਦ ਕਰਦੇ ਹਾਂ ਅਸੀਂ ਮੈਨੇਜਰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦਾ, ਔਰ ਜਿਹੜੇ ਸਾਨੂੰ ਇਹ ਪਰਮਿਸ਼ਨ ਦਿੰਦੇ ਨੇ ਸੇਵਾਦਾਰਾਂ ਦੇ I card ਬਣਾਉਣ ਦੀ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ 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 ਪਹਿਚਾਣ ਪੱਤਰ ਬਣ ਜਾਂਦਾ ਜੀ। ਹਾਂਜੀ, ਵੀ ਪਹਿਚਾਣ ਪੱਤਰ ਬਣ ਜਾਂਦਾ I card ਇੱਕ ਨਾ ਜੀ।
ਪਹਿਚਾਣ ਪੱਤਰ ਬਣ ਜਾਂਦਾ ਜੀ, ਜਿਹਦੇ ਨਾਲ ਸੇਵਾਦਾਰ ਜਿਹੜੀ ਸੇਵਾ ਉਹ ਤਨੋਂ ਮਨੋਂ ਨਿਭਾਉਂਦੇ ਨੇ, ਕਿਉਂਕਿ ਫਿਰ ਉਹਦੇ ਵਿੱਚ ਕੋਈ ਡੀਕਾ ਨਹੀਂ ਆਉਂਦਾ।
ਹੂੰ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ,
ਇਹ ਨੇ ਵੀਰ ਆਪਣੇ ਨਾਲ ਗੁਰਵਿੰਦਰ ਸਿੰਘ ਜੁਗਨੀ, ਜੋ ਕਿ ਆਪਣੇ ਨਾਲ ਨੇ ਇਸ ਸਮੇਂ ਨਾ ਜੀ, ਤੇ ਇਸ ਸਮੇਂ ਮਿਲੇ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਨਮਸਤਕ ਹੁਣ ਆਉਂਦੇ ਨੇ ਡੇਲੀ, ਤੇ ਕਾਫੀ ਸਮੇਂ ਤੋਂ ਜੁੜੇ ਹੋਏ ਨੇ ਇਸ ਸਥਾਨ ਦੇ ਨਾਲ।
ਹਾਂਜੀ ਹਾਂਜੀ
ਕਹਿੰਦੇ ਜਿਸ ਦਿਨ ਤੋਂ ਜੁੜ ਗਏ ਆ, ਮਹਾਰਾਜ ਦੀ ਕਿਰਪਾ ਹੋ ਗਈ। ਹਾਂਜੀ।
ਹਾਂਜੀ, ਕਿਰਪਾ ਹੀ ਹੋ ਗਈ ਜੀ ਸੱਚੇ ਪਾਤਸ਼ਾਹ ਦੀ।
ਅੱਛਾ ਜੀ।
ਮੈਂ ਕਹਿੰਦਾ ਕਿਸੇ ਚੀਜ਼ ਦੀ ਘਾਟ ਹੀ ਨਹੀਂ। ਅੱਜ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਨਾਲ ਇੱਕ ਵਧੀਆ ਕੋਠੀ ਪਾਲੀ, ਯਾਨੀ ਤਕਰੀਬਨ ਕੋਈ ਜੇਬਾਂ ਨੋਟਾਂ ਨਾਲ ਫੁੱਲੇ ਰਹਿੰਦੀਆਂ ਨੇ ਜੀ।
ਹੂੰ
ਜਿੱਦਾਂ ਦੇ ਮਹਾਰਾਜ ਗੁਰੂ ਘਰ ਨਾਲ ਜੁੜੇ ਆ ਜੀ, ਮੈਂ ਕਹਿੰਦਾ ਜੀ ਬਾਗੋ ਬਾਗ ਹੋਏ ਪਏ ਆ, ਕਿਸੇ ਚੀਜ਼ ਦਾ ਘਾਟਾ ਹੀ ਨਹੀਂ।
ਅੱਛਾ ਅੱਛਾ ਜੀ, ਇੰਨੀ ਜ਼ਿਆਦਾ ਕਿਰਪਾ ਹੋ ਗਈ ਤੁਹਾਡੇ ਪਰ ਜੀ, ਕਿਰਪਾ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ।
ਹਾਂਜੀ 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 ਹਾਂਜੀ। ਉਸ ਤੋਂ ਪਹਿਲਾਂ ਜੋ ਹਾਲਾਤ ਸੀ ਸਾਡੇ, ਉਹ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਇਹਨੂੰ, ਕਿਉਂਕਿ ਇਹ ਵੀ ਮੇਰੇ ਨਾਲ ਹੀ ਰਿਹਾ।
ਹੂੰ ਹੂੰ ਹਾਂਜੀ, ਉਹ ਵੀ ਕਦੇ ਆਪਾਂ, ਹਾਂਜੀ ਹਾਂਜੀ, ਨਹੀਂ ਆਪਾਂ ਫੇਰ ਕਦੇ ਵੀ ਆਪਾਂ ਇੰਟਰਵਿਊ ਕਰਾਂਗੇ ਉਸ ਤੇ ਵੀ ਨਾ ਜੀ, ਉਹ ਗੱਲਬਾਤ ਤੇ ਜਿਵੇਂ ਪਹਿਲਾਂ ਦੇ ਹਾਲਾਤ ਸੀਗੇ ਤੁਹਾਡੇ ਨਾ ਜੀ, ਆਪਾਂ ਫੇਰ ਕਦੇ ਕਰਾਂਗੇ।
ਹਾਂਜੀ ਹਾਂਜੀ, ਕੋਈ ਨਹੀਂ, ਜ਼ਰੂਰ ਜੀ ਜ਼ਰੂਰ।
ਤੇ ਆਪਾਂ ਅੱਜ ਦੀ ਇੰਟਰਵਿਊ 'ਚ ਜਿਹੜੇ ਦੋ ਚਾਰ ਸਵਾਲ ਕਰਦੇ ਆ, ਬਾਕੀ ਇਸ ਜਗ੍ਹਾ ਦੀ ਨਾ ਜਿਹੜੀ ਆਪਣੇ ਨਾਲ ਸੰਗਤ ਆ ਜੁੜ ਰਹੀ ਆ, ਉਹਨਾਂ ਨੂੰ ਵੀ ਥੋੜ੍ਹੀ ਮੋਟੀ ਨੌਲੇਜ ਦਿਓ ਨਾ ਜੀ, ਜਿਹੜੇ ਨੌਲੇਜ ਤੋਂ ਅਧੂਰੇ ਨੇ ਜਿਹੜੇ ਅੱਜ ਕੱਲ੍ਹ।
ਹਾਂਜੀ, ਚਲੋ ਸੱਚੇ ਪਾਤਸ਼ਾਹ, ਮੈਂ ਤਾਂ ਨੌਜਵਾਨਾਂ ਨੂੰ ਕਹਿੰਦਾ ਹੁੰਦਾ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜੋ, ਇੱਥੇ ਆਓ, ਨਤਮਸਤਕ ਹੋ।
ਹਾਂਜੀ ਹਾਂਜੀ ਹਾਂਜੀ
ਜਦੋਂ ਮੈਂ ਆਇਆ ਸੀਗਾ, ਮੈਂ ਕਲੀਨ ਸ਼ੇਪ ਸੀ, ਮੇਰੇ ਸਿਰ 'ਤੇ ਬਾਲ ਨਹੀਂ ਸੀ ਅਤੇ ਮੁੱਛਾਂ ਦਾੜ੍ਹੀ ਕੁਛ ਨਹੀਂ ਸੀ, ਕਲੀਨ ਸ਼ੇਪ ਸੀਗਾ, ਕਲੀਨ ਸ਼ੇਪ ਕਰਾਉਂਦਾ ਸੀਗਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਜਦੋਂ ਜੁੜੇ ਸੀਗੇ ਇਸ ਸੰਸਥਾ। ਹਾਂਜੀ, ਅੱਛਾ ਜੀ।
ਜਦੋਂ ਗੁਰੂ ਘਰ ਨਾਲ ਜੁੜੇ ਹਾਂ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਹੈ, ਅੱਜ ਵਾਲ ਵੀ ਰੱਖੇ ਨੇ ਔਰ ਹਰ ਰੋਜ਼ ਗੁਰੂ ਘਰ ਨਤਮਸਤਕ ਵੀ ਹੁੰਦੇ ਹਾਂ, ਸੇਵਾ ਵੀ ਕਰਦੇ ਹਾਂ।
ਹੂੰ
ਔਰ ਔਰ ਜਿਹੜੇ ਦੋਸਤ ਮਿੱਤਰ ਨੇ ਮੇਰੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਜੋੜ ਰਹੇ ਹਾਂ ਗੁਰੂ ਘਰ ਨਾਲ।
ਹੂੰ
ਔਰ ਮੈਂ ਤਾਂ ਚਾਹੁੰਦਾ ਵੀ ਗੁਰੂ ਘਰ ਨਾਲ ਜੁੜੋ।
ਹੂੰ
ਜਿਹੜੇ ਨੌਜਵਾਨ ਨੇ, ਉਹ ਖਾਸ ਕਰਕੇ ਜਿਹੜੇ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ।
ਹੂੰ
ਔਰ ਮੈਂ ਵੇਖਿਆ ਅੱਜ ਕੱਲ੍ਹ ਬਹੁਤ ਜ਼ਿਆਦਾ ਮੁੰਡੇ ਜਿਹੜੇ ਨੌਜਵਾਨ ਨੇ, ਉਹ ਕਾਲਜਾਂ ਵਿੱਚ ਜਾਂਦੇ ਹਾਂ ਅਸੀਂ, ਉਹ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ।
ਹੂੰ
ਤੁਸੀਂ ਜਦੋਂ ਗੁਰੂ ਘਰ ਨਾਲ ਜੁੜ ਗਏ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੋ ਜਾਣੀ ਹੈ ਵੀ ਤੁਸੀਂ ਉਹ ਨਸ਼ੇ ਵੱਲ ਧਿਆਨ ਹੀ ਨਹੀਂ ਕਰਨਾ, ਔਰ ਇਹ ਨਸ਼ਾ ਜਿਹੜਾ ਗੁਰੂ ਘਰ ਦਾ ਜੁੜ ਜਾਣਾ ਤੁਹਾਡੇ ਨਾਲ, ਉਹਦੇ ਵਰਗੀ ਤਾਂ ਰੀਸ ਹੀ ਹੈ ਨਹੀਂ। ਹਾਂਜੀ ਹਾਂ, ਮੇਰੀ
ਬਹੁਤ ਵਧੀਆ ਜੀ। ਤੇ ਹਾਂਜੀ, ਆਪਣਾ ਪਰਿਵਾਰ ਤੇ ਆਪਣੇ ਬੱਚੇ ਵਾਰ ਦਿੱਤੇ ਇਹਨਾਂ ਨੇ, ਹੈ ਨਾ ਜੀ, ਆਪਣੇ ਲਈ, ਸਿੱਖ ਕੌਮ ਜਗਤ ਦੇ ਲਈ।
ਬਿਲਕੁਲ ਜੀ, ਬਿਲਕੁਲ। ਸੱਚੇ ਪਾਤਸ਼ਾਹ ਧੰਨ ਭਾਗ ਵਡ ਭਾਗੇ ਦੇਣਾ ਜੀ, ਬਹੁਤ ਸੱਚੇ ਪਾਤਸ਼ਾਹ ਗੁਰੂ ਘਰ ਨਾਲ ਜੁੜੇ ਹੋਏ।
ਤੇ ਸਾਡਾ ਵੀ ਫਰਜ਼ ਬਣਦਾ ਏ, ਹਾਂਜੀ, ਸਾਡਾ ਵੀ ਫਰਜ਼ ਬਣਦਾ ਅੱਜ ਇਹਨਾਂ ਦੇ ਨਾਲ ਜੁੜਨ ਲਈ। ਜੁੜੀਏ ਅਸੀਂ, ਗੁਰੂ ਵਾਲੇ ਬਣੀਏ ਤੇ ਜਿਵੇਂ ਕਿ ਕੇਸ ਰੱਖੀਏ ਤੇ ਦਸਤਾਰਾਂ ਬੰਨੀਏ ਸਿਰ 'ਤੇ ਅਤੇ ਵਾਹਿਗੁਰੂ ਨਾਮ ਦਾ ਜਾਪ ਕਰੀਏ। ਅਤੇ ਸਾਡੇ ਚੈਨਲ ਨੂੰ ਕਰ ਲਈਏ ਇਸ ਲਈ ਸਬਸਕ੍ਰਾਈਬ, ਤਾਂ ਜੋ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਤੇ ਆਪਾਂ ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ। ਇੱਥੋਂ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।